ਮ ਸਾਗਰ ਸੋਰੀ ਕੀ ਗੱਲ ਹੋਈ ਇੱਥੇ ਕੋਈ ਕੁਛ ਨਹੀਂ ਉਹੀ ਆਗ ਹੀ ਲੱਗੀ ਜੇ ਤੇ ਕੰਦੇ ਆ ਜੀ ਕੋਈ ਤਾਰ ਤੁਰ ਸਪਾਰਕ ਹੋਈ ਆ ਤੇ ਪਰਾਲੀ ਵੈ ਗਲਤ ਜਗ੍ਹਾ ਤੇ ਪਰਾਲੀ ਲਾਈ ਹੈ ਇਦਾਂ ਲਾਣੀ ਨਹੀਂ ਚਾਹੀਦੀ ਇੱਥੇ ਕਿਸੇ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤੇ 20-25 ਮਿੰਟ ਹੋ ਗਏ ਆ ਨਾ ਕੋਈ ਉਹਨਾਂ ਦਾ ਬੰਦਾ ਆਇਆ ਜੇ ਨਾ ਕੁਛ ਆਇਆ ਇੱਥੇ ਭਈ ਕਿਸੇ ਦਾ ਕੋਈ ਜਾਨੀ ਨੁਕਸਾਨ ਹੋਏ ਕੋਈ ਜ਼ਿੰਮੇਵਾਰ ਹੈ ਦੁਕਾਨ ਤੇ ਬਾਂਦੀ ਬੜੀ ਦੇਸ ਦੀ ਭਈ ਕੋਈ ਇੱਥੇ ਹੈ ਨਹੀਂ ਬਾ ਬਰਾਲੀ ਲੱਗੀ 2 3 ਮਹੀਨੇ ਹੋ ਗਏ ਬਰਾਲੀ ਨੂੰ ਵੇਨ ਹਾਂਜੀ ਹਾਂਜੀ 2 3 ਮਹੀਨੇ ਹੋ ਗਏ ਭਈ ਫਾਇਰ ਬ੍ਰਿਗੇਡ ਨੂੰ 25 30 ਮਿੰਟ ਹੋ ਗਏ ਕਾਲ ਕੀਤੀ ਨੂੰ ਆ ਰਹੇ ਆ ਰਹੇ ਆ ਰਹੇ ਭਰੇ ਤੱਕ ਨਹੀਂ ਆਈ ਅੱਜ ਇਸ ਤਰ੍ਹਾਂ ਕੋਈ ਹੋਰ ਵੀ ਆਲੇ ਦੁਆਲੇ ਦੁਕਾਨਾਂ ਦਾ ਕੋਈ ਮਾਲੀ ਨੁਕਸਾਨ ਹੋ ਸਕਦਾ ਹੈ ਕਿ ਦਾ ਕੋਈ ਨੁਕਸਾਨ ਹੋ ਸਕਦਾ ਵਾ ਜੇ ਹਵਾ ਦੁਜੇ ਰੋਖ ਨੂੰ ਹੁੰਦੀ ਨਾ ਪਰਲੇ ਸਾਈਡ ਬਹੁਤ ਜ਼ਿਆਦਾ ਨੁਕਸਾਨ ਹੈ ਐਸ਼ਿਆ ਨਾਲ ਦੀ ਮੇਰਾ ਨਾਮ ਵੀਰ ਰੌੜਾ ਇਹ ਮੇਰੀ ਦੁਕਾਨ ਆ ਬਰਦਰ ਦੀ ਸਰੀਏ ਦੀ ਇਹ 3-4 ਮਹੀਨੇ ਪਹਿਲੇ 5 ਮਹੀਨੇ ਪਹਿਲੇ ਇਹਨੇ ਦੁਕਾਨਾਂ ਖਰੀਦੀਆਂ ਦੋ ਵਲੀਆਂ ਤੇ ਜਦੋਂ ਜਿਹਨੇ ਦੁਕਾਨਾ ਖਰੀਦੀਆ ਤੇ ਪ੍ਰਾਲੀ ਲਵਾ ਕੇ ਰੱਖੀ ਆ ਇਹਨੂੰ ਬੜੀ ਬੜੀ ਨਾਸੇ ਵੀ ਭੇਜਿਆ ਪਤਾ ਨਹੀਂ ਪਹੁੰਚਦਾ ਨਹੀਂ ਪਹੁੰਚਦਾ ਨਾ ਨੂੰ ਪਤਾ ਕਿੰਨੇ ਲਈ ਆ ਤੇ ਕਿਦੋਂ ਲਈ ਕਿਹਦੇ ਕੋਲਈ ਆ ਤੇ ਚਾਰ ਪੰਜ ਮਹੀਨੇ ਹੋ ਗਏ ਹਾਸੇ ਨੇ ਦੱਸੋ ਕੀ ਕੀ ਆ ਜੇ ਰਾਤ ਭਰਾ ਅੱਗ ਲੱਗ ਜਾਂਦੀ ਪਿਆਰ ਗਵਰ ਦੋਵੇਂ ਦੁਕਾਨਾਂ ਸੜ ਕੇ ਸੁਆਹ ਹੀ ਨਹੀਂ ਆਈ ਆਈ ਚਾਹਨੇ ਆ ਬੰਦੇ ਤੇ ਕਾਨੂੰਨੀ ਕਾਰਵਾਈ ਕੀਤੀ ਜੇ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀਏ ਜੀ ਲਿਖਤੀ ਸ਼ਿਕਾਇਤ ਹੋਗੇ ਜੀ ਪ੍ਰਸ਼ਾਸਨ ਬਿਲਕੁਲ ਬਿਲਕੁਲ ਲਿਖਤੀ ਅਰਜ਼ੀ ਦੇ ਗਿਆ ਵਾਂ ਮੋਗੋ ਮੂਰਾ ਸਾਣਾ ਆਈ ਤੁਹਾਡੇ ਆਏ ਨੀਤੀਗਮਰੇਣ ਦੇ ਗਿਆ ਵਾਂਗੇ ਸ਼ਹਿਰ ਵਿੱਚ ਬਰਾਲੀ ਦਾ ਕੰਮ ਹੀ ਕੋ ਬਣਾ ਸੈਲੀਫੈਸ਼ਨ ਮੋਗਲ ਵੀ ਹੈ ਹਾਂ ਜੀ ਇਹ ਮਾਰਾ ਬਹੁਤ ਵੱਡਾ ਅਸਾ ਹੱਸਦਾ ਹੈ ਆ ਹੁਣ 2 ਦਿਨ ਬਾਅਦ ਫਾਇਰ ਵਗਿਆ ਆਈਏ ਵੇਖੋ ਆ ਗਿਆ ਹਾਂ ਹਾਂ ਜੀ ਕੋਈ ਨਹੀਂ ਭਾਈ ਜਾਨਾ ਤਲਾਹ ਮਿਲੇਗੀ ਬਟਾਲੇ ਰੋਡ ਤੇ ਅੱਗ ਲੱਗੀ ਆ ਤੇ ਆਪਾਂ ਸਦਮ ਮੋਕੇ ਦੇ ਗੱਡੀ ਲੈ ਕੇ ਪਹੁੰਚੇ ਆ ਜੀ ਆਗੀਟਾਰੇ ਸਾਹਮਣੇ ਆਂ ਕੰਟਰੋਲ ਪਾ ਲਿਆ। ਇਹ ਤਾਂ ਇਹ ਤੁਸੀਂ ਕਹਿੰਦੇ ਅੱਧਾ ਘੱਡਾ। ਨਹੀਂ ਨਹੀਂ ਸਾਹਿਬ ਕੰਨ ਬੜਾ ਟ੍ਰੈਫਿਕ ਵੀ ਹੁੰਦੀ ਆ ਭਾਜੀ ਬਚਾਉਣਾ ਪੈਂਦਾ ਹਰ ਇੱਕ ਨੂੰ ਮੋਟਰਸਾਈਕਲ ਵਾਲੇ ਨੂੰ ਬਚਾਉਣਾ ਪੈਂਦਾ ਵਾ। ਹਾਂ ਜੀ ਜੀ ਸਾਹਿਬ ਤੁਹਾਡੇ ਸਾਹਮਣੇ ਆ ਅੱਗ ਦੇ ਕਾਬੂ ਪਾ ਲਿਆ ਦੋ ਗੱਡੀਆਂ ਮੋਹਨੀਆਂ ਸਾਹਿਬ। ਕੋਈ ਜਾਨੀ ਨੁਕਸਾਨ ਤੇ ਨਹੀਂ ਆਇਆ? ਨਹੀਂ ਨਹੀਂ ਸਾਹਿਬ ਬਚਾਜ ਬਚਾਜ। ਕਾਰਨ ਕੀ ਆ ਅੱਗ ਲੱਗਦਾ? ਸਾਹਿਬ ਕਹਿੰਦੇ ਆ ਕਿ ਕੋਈ 스ਪਾਰਕ ਹੋ ਗਈ ਇੱਥੋਂ ਤਾਂ ਆ ਰਹੇ ਉਹਦੇ ਕਰਕੇ ਮળો ਅੱਗ ਲੱਗ ਗਈ। ਕਿਹੜੀ ਚੀਜ਼ ਨੂੰ ਅੱਗ ਲੱਗੀ? ਅੱਗ ਸਾਰ ਪਰਾਲੀ ਨੂੰ ਲੱਗੀ ਏ। ਤੇ ਕੀ ਤੁਹਾਡੇ ਵੱਲ ਉਹ ਵਾਲਿਆਂ ਨੂੰ ਚਾਹੀਦਾ ਹੈ ਜਿਨ੍ਹਾਂ ਨੇ ਬਰਾਲੀ ਲਾਈ ਹੈ ਉਹਨਾਂ ਨੂੰ ਚਾਹੀਦਾ ਹੈਗੀ ਹਾਲੇ ਕਰਾ ਦੇ ਵੇਖੋ ਕੀ ਕਰਦੇ ਆ ਬਾਕੀ ਸਭ ਤੁਹਾਡੇ ਸਾਹਮਣੇ ਹੀ ਆ ਰਵਾਨ ਸਿੰਘ ਸਾਲੀ ਦੇ ਸਮਾਹੂਸੇ ਕੰਮ ਕਰਦਾ ਜੇ ਹਵਾ ਦਾ ਰੁਖ ਦੂਜੇ ਰੁਖ ਨੂੰ ਹੁੰਦਾ ਨਾ ਉਹ ਵੇਖੋ ਉਹ ਫਲੈਕਸਾਂ ਨੂੰ ਅੱਗ ਲਾ ਕੇ ਸਾਰੀਆਂ ਦੁਕਾਨਾਂ ਦੇ ਅੰਦਰ ਉੱਪਰ ਚੜ ਜਾਂਦੀਆਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਉਹ ਆਈ ਨਹੀਂ ਤੇ ਕਿੰਨੀ ਦੇਰ ਹੋ ਗਈ ਇੱਥੇ ਪਰਾਲੀ ਪਈ ਪਰਾਲੀ ਪਈ ਨੂੰ ਬਹੁਤ ਦਿਨ ਹੋ ਗਏ ਜੀ ਇਹ ਤੇ ਰੱਬ ਵੱਲੋਂ ਹੀ ਹਵਾ ਹੀ ਐਣੂ ਹੈ ਜੇ ਪਰੇ ਨੂੰ ਹੁੰਦੀ ਤੂੰ ਆਪ ਹੀ ਕੈਮਰਾ ਮਾਰ ਕੇ ਵੇਖੋ ਜੇ ਪਰੇ ਨੂੰ ਹੁੰਦੀ ਆ ਵਾ ਕੀਤਾ ਕੀਤਾ ਆਈ ਜੀ ਸਾਹਿਬ ਉਹਨਾਂ ਨੇ ਫੋਨ ਕੀਤਾ ਤਾਂ ਨਹੀਂ ਅਜੇ ਤੱਕ ਫਾਇਰ ਬ੍ਰਿਗੇਡ ਆਈ ਵੇਖੋ ਵੇਖੋ ਕਿੰਨਾ ਜ਼ਿਆਦਾ ਨਕ ਵੇਖੋ ਕਿੱਥੇ ਤੱਕ ਆਗ ਆ ਗਈ ਜੇ ਵੇਖੋ ਹਾਏ ਦਾ ਦਾ ਬਚਾਅ ਹੋ ਗਿਆ ਇਹ ਤੇ ਉਹਨਾਂ ਦਾ ਸਾਰੇ ਬੋਰਡ ਵੇਖੋ ਐਂਡ ਤੱਕ ਆਗ ਜਾਣੀ ਜੇ ਕੀ ਸਮਾਂ ਦੀ ਵਧਾਇਕ ਨੇ ਫੋਨ ਕੀਤਾ ਤਾਂ ਵੀ ਨਹੀਂ ਆਇਆ ਕੋਈ ਨਹੀਂ ਆਇਆ ਵੇਖੋ ਜੀ ਅਣਗੇਲੀ ਲੱਗਦੀ ਹੈ ਪ੍ਰਸ਼ਾਸਨ ਅਣਗੇਲੀ ਆ ਭਾਜੀ ਵੇਖੋ ਸਰ ਕੀ ਨਾਮ ਤੁਹਾਡਾ ਜੀ ਇਸੇ ਤਿਲਿੰਦਰ ਸਿੰਘ ਪੀ.ਸੀ.ਆਰ 17 ਤੋਂ ਜੀ ਅੱਛਾ ਕੀ ਹੋਇਆ ਸਰ ਇੱਥੇ ਮੌਕੇ ਤੇ ਪਹੁੰਚੇ ਆ ਅੱਗ ਲੱਗੀ ਦੇਖੀ ਹੈ ਫਿਰ ਵੀ ਬੁਝਾ ਰਹੇ ਆ ਤੇ ਬਾਅਦ ਪਤਾ ਕਰਦੇ ਆ ਕੀ ਹੋਇਆ ਕਿ ਕੋਈ ਜਗੜਾ ਚੂੜਾ ਕੋਈ ਬਿਜਲੀ ਸ਼ਾਰਟ ਹੋਇਆ ਕੋਈ ਅੱਛਾ ਸਰ ਕਿਹੜਾ ਖਾਣੇ ਨੂੰ ਇਹ ਇਲਾਕਾ ਪੈਂਦਾ ਇਹਨਾਂ ਨੇ ਬੜੇ ਫੋਨ ਕੀਤੇ ਕੋਈ ਕਹਿੰਦਾ ਮੇਰੇ ਸਿ ਨਹੀਂ ਪੈਂਦਾ ਕੋਈ ਕਹਿੰਦਾ ਮੇਰਾ ਇਲਾਕਾ ਨਹੀਂ ਹੈਗਾ ਉੱਥੇ ਚੱਕਰ ਦੇ ਵਿੱਚ ਆਗ ਨੂੰ ਇੱਧਾ ਪੋੜਾ ਘਟੌਗਾ ਕੋਈ ਨਹੀਂ ਪਹੁੰਚਿਆ ਇਹ ਅਕਸ਼ੰਦ ਵਿਜੇਨਗਰੀ ਵੀ ਪੈਂਦਾ ਵਾ ਤੇ ਇਹ ਰਾਮਬਗਦਾ ਏਰੀਆ ਵੀ ਪੈਂਦਾ ਵਾ ਦੋਵਾਂ ਦਾ ਕੰਫਿਊਜ਼ ਹੈ ਇਹ ਬੁੱਲਦਾ ਵੀ ਏ ਚਾ ਨਾ ਰਸਤਾ ਇਸ ਕਰਕੇ ਤਾਂ ਕਰਕੇ ਦੋਵਾਂ ਦਾ ਇਹ ਕੰਫਿਊਜ਼ ਹੋਇਆ ਹੈ ਚੱਕਰ ਦੇ ਵਿੱਚ ਜੇ ਕੋਈ ਵੱਡਾ ਨੁਕਸਾਨ ਹੋਇਆ ਤੇ ਕੋਈ ਨਹੀਂ ਹੋਇਆ ਇਨਸਾਨ ਨੂੰ ਤੋ ਕੀ ਫੈਰ ਬ੍ਰੇਡ ਮੌਕੇ ਤੇ ਆ ਗਈ ਆ ਜਿਸ ਕਰਕੇ ਪ੍ਰਸ਼ਾਸਨ ਸਾਰਾ ਹਾਜ਼ਰ ਹੋਣ ਲੱਗਾ ਵਾ ਸਾਰਾ ਚਾਰਜ ਕੀਤੀ ਜਾਏਗੀ ਕਿਹੜਾ ਕਸੂਰ ਹੈਗਾ ਪੂਤ ਕੋਈ ਪਹਿਲੀ ਸ਼ਾਟ ਹੋਇਆ ਸਾਹਮਣੇ ਉਤਾਰਾਂ ਵੇਖੋ ਉਤਾਰਾਂ ਉਹਦੇ ਉਹ ਸ਼ਾਟ ਹੋਇਆ ਪਰ ਕਿੰਨਾ ਕਿ ਸਰ ਜਾਇਜ਼ ਲੱਗਦਾ ਵਾ ਕਿ ਸੜਕ ਦੇ ਉੱਤੇ ਸ਼ਹਿਰ ਦੇ ਵਿੱਚ ਪ੍ਰਾਲੀ ਰੱਖਣਾ ਤਾਂ ਕਿ ਮੈਂ ਟੋਕੀ ਨਹੀਂ ਬੰਦਾ ਕਿਉਂ ਰੱਖੀ ਕਿੱਥੇ ਨਹੀਂ ਉਹ ਜਾਂਚ ਕਰਦੇ ਆ ਫੇ ਅਫਸਰ ਹੋਣ ਲੱਗੇ ਆ ਜਾਂਚ ਕਰਦਾ ਜੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਵੇਖੋ ਜੀ ਅਫਸਰ ਆਉਣਗੇ ਕਾਰਵਾਈ ਬਿਲਕੁਲ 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 ਬਿਲਕੁਲ